ਪ੍ਰਧਾਨ ਸਾਹਿਬ, ਜਿਹੜੀ ਨਗਰ ਪੰਚਾਇਤ ਲੋਹੀਆਂ ਖਾਸ ਦੇ ਵਿੱਚ ਦੀ ਹਾਊਸ ਦੀ ਮੀਟਿੰਗ ਹੋਈ ਆ, ਕਿਹੜੇ ਕਿਹੜੇ ਮਤੇ ਜਿਹੜੇ ਆ ਪਾਏ ਗਏ ਜਾਂ ਜਿਹੜੇ ਰੱਦ ਹੋਏ ਆ ਜਾਂ ਕੀ ਕੀ ਮਸਲਾ ਹੋਇਆ, ਐਕਸਪਲੇਨ ਕਰਿਓ।
ਅੱਜ ਸਾਡੇ ਨਗਰ ਪੰਚਾਇਤ ਮੀਟਿੰਗ ਸੀ ਡਿਵੈਲਪਮੈਂਟ ਦੀ, ਜਦ ਕਿ ਪਿਛਲੀ ਸਰਕਾਰ ਵੇਲੇ ਕੋਈ ਵੀ ਗ੍ਰਾਂਟ ਨਹੀਂ ਆਈ। ਜੇ ਹੁਣ ਸਾਡੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਆਈ ਹੈ ਤੇ ਇੱਕ ਕਰੋੜ ਰੁਪਈਆ ਗ੍ਰਾਂਟ ਆਈ, ਜੋ ਕਿ ਸਾਂਝੀ ਡਿਵੈਲਪਮੈਂਟ ਸ਼ਹਿਰ ਦੇ ਕਰਨ ਲਈ ਆਈ। ਕਾਂਗਰਸ ਨੇ ਲਗਭਗ ਸਾਢੇ ਚਾਰ ਸਾਲ ਹੋ ਗਏ ਆ ਮ- ਆਪਣੀ ਕਮੇਟੀ ਬਣੀ ਨੂੰ, ਇੱਕ ਇੱਟ ਵੀ ਜਗਜੀਤ ਸਿੰਘ ਨੋਨੀ ਦੇ ਪ੍ਰਧਾਨ ਦੇ ਟਾਈਮ 'ਚ ਨਹੀਂ ਲੱਗੀ, ਜਦ ਕਿ ਇੱਕ ਕਰੋੜ ਰੁਪਈਏ ਦੀ ਗ੍ਰਾਂਟ ਆਈ ਤੇ ਇਹਨਾਂ ਨੇ ਅੱਜ ਜਿਹੜੇ ਸਾਡੇ ਮਤੇ ਇਹਨਾਂ ਦੀ ਡਿਵੈਲਪਮੈਂਟ ਲਈ ਆਏ ਸੀ, ਖੁਦ ਐਮਐਲਏ ਨੇ ਆਣ ਕੇ ਵਿੱਚ ਹਾਊਸ ਦੇ ਵਿੱਚ ਰੱਦ ਕਰਾਏ। ਇੱਕ ਸਾਡੇ ਸ਼ਮਸ਼ਾਨ ਘਾਟ ਨੂੰ ਰਸਤਾ ਲੱਗਣਾ ਸੀ ਪੱਕਾ, ਇੰਟਰਲੌਕ ਦੀ ਟਾਇਲ ਨਗਰ ਪੰਚਾਇਤ ਦੇ ਨਾਲੋਂ, ਜੇ ਜਦ ਕਿ ਅਗਲੇ ਬੰਨੇ ਪੰਡਤਾਂ ਦੇ ਜਠੇਰੇ ਪੈਂਦੇ ਉਹਨਾਂ ਤੱਕ ਲੱਗਣੀ ਸੀ, ਉਹ ਇੱਕ ਰਤਾ ਇਹਨਾਂ ਨੇ ਮਾ- ਰੱਦ ਕਰਾਤਾ। ਦੂਜੇ ਨੰਬਰ ਤੇ ਗੀਤਾ ਭਵਨ ਦਾ ਇੱਕ ਮਤਾ ਸੀ, ਉਹ ਵੀ ਇੰਟਰਲੌਕ ਟਾਇਲ ਲੱਗਣੀ ਸੀ, ਰਸਤਾ ਬਣਨਾ ਸੀ, ਉਹ ਵੀ ਹਾਊਸ ਨੇ ਇਹਨਾਂ ਨੂੰ ਰਿਜੈਕਟ ਕਰ ਦਿੱਤਾ। ਇੱਕ ਮੇਰੇ ਵਾਰਡ 'ਚ ਨਾਲੀਆਂ, ਮੇਰੇ ਟਾਈਮ ਦੋ ਹਜ਼ਾਰ ਅੱਠ 'ਚ ਨਾਲੀਆਂ ਬਣੀਆਂ ਹੋਈਆਂ ਤੇ ਬਿਲਕੁਲ ਖਸਤਾ ਹਾਲਤ ਹੋ ਚੁੱਕੀ ਆ, ਉਹ ਬਣਨਾ ਸੀ, ਉਹ ਇਹ ਆ ਵੀ ਇਹ ਆਮ ਪਾਰਟੀ ਦਾ, ਉਹ ਵੀ ਇਹਨਾਂ ਨੇ ਰੱਦ ਕਰ ਦਿੱਤਾ। ਯਾਨੀ ਕਿ ਇੱਕ ਸਾਡਾ ਚੇਅਰਮੈਨ ਮਾਰਕੀਟ ਕਮੇਟੀ ਦੇ ਸਰਜੀਤ ਸਾਬਾ ਜੀ ਆ, ਉਹਨਾਂ ਦੇ ਇੱਕ ਯਾਨੀ ਕਿ ਜਿਹੜਾ ਪੁਰਾਣਾ ਲੋਹੀਆਂ ਉਹਨਾਂ ਦਾ ਇੱਕ ਮਤਾ ਸੀ, ਉਹ ਵੀ ਇਹਨਾਂ ਨੇ ਕੈਂਸਲ ਕਰ ਦਿੱਤਾ। ਲਗਭਗ ਇਹਨਾਂ ਨੇ ਪੰਜ ਮਤੇ ਇਹਨਾਂ ਨੇ ਜਿਹੜੇ ਉਹ ਕੈਂਸਲ ਕਰ ਦਿੱਤੇ। ਅਸੀਂ ਤਾਂ ਇਸੇ ਇਹਨਾਂ ਨੂੰ ਇਹੀ ਹਾਊਸ ਨੂੰ ਪੁੱਛਣਾ ਚਾਹੁੰਦੇ ਆ ਕਿ ਜਦੋਂ ਤੁਹਾਡੀ ਪੰਜ ਸਾਲ ਸਰਕਾਰ ਰਹੀ ਆ, ਜਾਂ ਤੁਸੀਂ ਉਦੋਂ ਇੱਟ ਲਾਈ ਆ ਜਾਂ ਹੁਣ ਲਾਈ ਆ, ਸਾਨੂੰ ਉਹ ਹੀ ਦੱਸ ਦਿਓ ਵੀ ਅਸੀਂ ਆਹ ਕੰਮ ਕਰਾਇਆ। ਇਸ ਕਰਕੇ ਅਸੀਂ ਇਹਨਾਂ ਦੀ ਨਿਖੇਧੀ ਕਰਦੇ ਆ।
ਅੱਛਾ ਪ੍ਰਧਾਨ ਸਾਹਿਬ, ਕਾਰਨ ਦੱਸਿਆ ਕੋਈ ਇਹਨਾਂ ਦਾ?
ਕਾਰਨ ਇਹ ਇਹਨਾਂ ਨੇ ਕੋਈ ਨਹੀਂ ਉਹਦੇ 'ਚ ਦੱਸਿਆ, ਬਸ ਜੀ ਇਹ ਨਹੀਂ ਹੋਣ ਯੋਗ, ਯਾਨੀ ਕਿ
ਨਹੀਂ, ਹਾਊਸ ਦੀ ਮੀਟਿੰਗ ਹੋਈ, ਉਹਦੇ ਵਿੱਚ ਡਿਬੇਟ ਵੀ ਹੋਈ ਹੋਊਗੀ, ਕੋਈ ਕਾਰਨ ਦੱਸਿਆ ਉਹਨਾਂ ਨੇ ਵੀ ਕੇਸ ਕਰਕੇ ਰੱਦ ਕੀਤੇ ਗਿਆ?
ਡਿਬੇਟ ਹੋਈ, ਕਾਰਨ ਇਦਾਂ ਹੋਈ ਕਿ ਮੇਰੀ ਮੇਰੀ ਭਾਬੀ ਮੇਰੀ ਭਾਬੀ ਹਾਊਸ ਦੀ ਮੈਂਬਰ ਆ, ਉਹ ਅੱਜ ਅਚਾਨਕ ਸਾਡੇ ਇੱਕ ਰਿਸ਼ਤੇਦਾਰੀ 'ਚ ਉਹਨਾਂ ਦੀ ਭੈਣ ਦੀ ਸੱਸ ਦੀ ਮੌਤ ਹੋ ਗਈ, ਉਹਨੂੰ ਉੱਥੇ ਜਾਣਾ ਪੈ ਗਿਆ।
ਅਗਰ ਲੋੜ ਰਹੀ ਹੋਊਗੀ ਤਾਂ ਮਤੇ ਪਾਏ ਗਏ ਹੋਣਗੇ।
ਇਸ ਕਰਕੇ ਅਸੀਂ ਹਾਊਸ 'ਚ ਨਹੀਂ ਆਏ, ਸਾਨੂੰ ਨਹੀਂ ਪਤਾ ਹਾਊਸ 'ਚ ਇਸ ਬਾਰੇ ਕੀ ਹੋਇਆ ਤੇ ਕੀ ਨਹੀਂ ਹੋਇਆ। ਇਹ ਤਾਂ ਮੈਂ ਜਦੋਂ ਬਾਅਦ 'ਚ ਈਓ ਸਾਹਿਬ ਨੂੰ ਪੁੱਛਿਆ ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਆਹ ਇੱਦਾਂ ਇੱਦਾਂ ਮਤੇ ਰੱਦ ਕੀਤੇ ਆ। ਪਰ ਮੈਂ ਕਹਿੰਦਾ ਵੀ ਜਿਹੜੀ ਉਹਨਾਂ ਨੂੰ ਕਹਿ ਦਿੱਤਾ ਵੀ ਜਿਹੜੀ ਇਹ ਸਰਕਾਰ ਦੀ।
ਨਹੀਂ, ਪਹਿਲਾਂ ਤਾਂ ਜਿਹੜਾ ਲੋਹੀਆਂ ਵਾਸੀਆਂ ਵਾਸਤੇ ਕਿਹਾ ਜਾਂਦਾ ਸੀ ਕਿ ਪੈਸੇ ਨਹੀਂ ਆਏ, ਹਾਲੇ ਉਤੋਂ ਸਰਕਾਰ ਨੇ ਪੈਸੇ ਨਹੀਂ ਭੇਜੇ, ਹੁਣ ਜੇ ਪੈਸੇ ਆਏ ਆ ਤਾਂ ਹੁਣ ਜਿਹੜਾ ਲਾ ਨਹੀਂ ਰਿਹਾ ਨਗਰ ਪੰਚਾਇਤ ਦਾ, ਕੀ ਕਹਿਣਾ ਚਾਹੁੰਦੇ ਫਿਰ ਉਹਦਾ?
ਹਾਂਜੀ, ਉਹ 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 ਇਹ ਹਾਊਸ 'ਚ ਇਹ ਕਹਿ ਰਹੇ ਕਿ ਇਹ ਕਾਂਗਰਸ ਦੀ ਕਮੇਟੀ ਹੈ, ਕਹਿੰਦੇ ਕਿ ਅਸੀਂ ਜਿਹੜੇ ਮਤੇ ਕਰਨੇ ਉਹੀ ਕਰਨੇ ਪਾਸ, ਜਿਹੜੇ ਆਮ ਆਮ ਪਬਲਿਕ ਦੇ ਮਤੇ ਉਹ ਨਹੀਂ ਪਾਸ ਕਰਨੇ, ਜਿਹੜੇ ਸਾਡੇ ਨਿੱਜੀ ਉਹ ਕਰਨੇ।
ਅਗਰ ਮੰਨ ਲਓ ਹੁਣ ਜੇ ਆਹ ਪਾਰਟੀ ਬਾਜੀ ਦਾ ਕਰਕੇ ਲੋਹੀਆਂ ਦਾ ਨੁਕਸਾਨ ਹੁੰਦਾ ਪਿਆ, ਫਿਰ ਕੀ ਕਹਿਣਾ ਚਾਹੁੰਦੇ ਵੀ ਆ?
ਦੇਖੋ, ਲੋਹੀਆਂ ਦਾ ਨੁਕਸਾਨ ਹੋ ਰਿਹਾ, ਡਿਵੈਲਪਮੈਂਟ ਨਹੀਂ ਹੋ ਰਹੀ, ਸਾਡੇ ਆਉਣ ਵਾਲੀ ਪੀੜ੍ਹੀ ਨਸਲ ਉਹ ਬਾਹਰ ਜਾ ਰਹੀ ਆ।
ਹੂੰ
ਇਸੇ ਕਾਰਨ ਹੀ ਜਾ ਰਹੀ ਆ ਕਿ ਸਰਕਾਰਾਂ ਸਾਡੀਆਂ ਬਾਹਾਂ ਨਹੀਂ ਫੜਦੀਆਂ। ਪਰ ਜੇ ਹੁਣ ਭਗਵੰਤ ਮਾਨ ਦੀ ਸਰਕਾਰ ਬਾਂਹ ਫੜ ਰਹੀ ਆ, ਇੰਨੇ ਬੱਚਿਆਂ ਨੂੰ ਨੌਕਰੀ ਦਿੱਤੀ ਆ, ਤੇ ਇਹੋ ਜਿਹੇ ਹਾਊਸ 'ਚ ਜਿਹੜੇ ਬੰਦੇ ਬੈਠੇ ਆ ਉਹ ਸਾਨੂੰ ਖਰਾਬ ਕਰ ਰਹੇ ਆ, ਸ਼ਹਿਰ ਦੀ ਡਿਵੈਲਪਮੈਂਟ ਰੋਕ ਰਹੇ ਆ।
ਐਮਐਲਏ ਸਾਹਿਬ ਨੂੰ ਕੀ ਕਹਿਣਾ ਚਾਹੁੰਦੇ ਹੋ?
ਐਮਐਲਏ ਨੇ ਜੋ ਦੇਖੋ, ਐਮਐਲਏ ਜਿਹੜਾ ਰਾਜਾ ਹੁੰਦਾ ਉਹ ਪਰਜਾ ਖੁਸ਼ ਕਰਦਾ, ਪਰ ਐਮਐਲਏ ਨੇ ਅੱਜ ਉਹ ਗੱਲ ਸੁਣਾਈ ਆ ਕਿ ਪਰਜਾ ਖੁਸ਼ ਕਰਨ ਦੀ ਬਜਾਏ ਪਰਜਾ ਦਾ ਮੂੰਹ ਸੀ ਦਿੱਤਾ। ਇਸ ਕਰਕੇ ਮੈਂ ਇਹ ਇਸ ਗੱਲ ਦੀ ਐਮਐਲਏ ਦੀ ਵੀ ਨਿਖੇਧੀ ਕਰਦਾ ਵਾਂ। ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਸਾਡੇ ਐਮਐਲਏ ਨੇ, ਪਰ ਮੈਂ ਇਸ ਗੱਲ 'ਚ ਉਹਨਾਂ ਨੂੰ ਨਿਖੇਧੀ ਕਰਦਾ ਕਿ ਆਪਾਂ ਪਰਜਾ ਖੁਸ਼ ਕਰਨ ਦੀ ਬਜਾਏ ਪਰਜਾ ਨੂੰ ਆਪਾਂ ਨਾਰਾਜ਼ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਮਤੇ ਜਿਹੜੇ ਅ, ਨਾ ਕੀਤੇ ਗਏ, ਰੱਦ ਕੀਤੇ ਗਏ, ਦਿਖਾ ਦਿਓ ਮਾੜਾ।
ਹਾਂਜੀ, ਇਹ ਕੈਂਸਲ ਕੀਤੇ ਗਏ ਆ।
ਠੀਕ ਹੈ, ਕੈਮਰੇ ਦੇ ਵਿੱਚ ਦਿਖਾ ਦਿਓ।
ਬਾਰਾਂ ਮਤੇ ਸੀ, ਜਿਨ੍ਹਾਂ ਚੋਂ ਪੰਜ ਪੰਜ ਕੈਂਸਲ ਕੀਤੇ ਗਏ ਆ ਤੇ ਸੱਤ ਪਾਸ ਕੀਤੇ ਗਏ ਆ, ਜਿਹੜਾ ਕਿ ਬਿਲਕੁਲ ਗੁਰੂ ਘਰ ਨੂੰ ਵੀ ਜਾਣ ਵਾਲੇ ਰਸਤੇ ਆ, ਉਹ ਵੀ ਇਹਨਾਂ ਨੇ ਰੱਦ ਕਰ ਦਿੱਤੇ।
ਨਾ ਕਿ ਲੋਹੀਆਂ ਵਾਸੀਆਂ ਲਈ ਅੱਜ ਇੱਕ ਇਹ ਜਿਹੜਾ ਵਾ ਪੱਚੀ ਸਤੰਬਰ ਜਿਹੜਾ ਵਾ ਉਹ ਕਾਲਾ ਦਿਨ ਹੀ, ਮੈਂ ਤਾਂ ਕਹੂੰਗਾ ਵੀ ਕਾਲੇ ਦਿਨ ਵਜੋਂ ਹੀ ਇਹਨੂੰ ਯਾਦ ਰੱਖਿਆ ਜਾਊਗਾ। ਕਾਲਾ ਦਿਨ ਇਸ ਲਈ ਹੈ ਕਿ ਇੱਕ ਬੰਨੇ ਤਾਂ ਸਾਢੇ ਤਿੰਨ ਸਾਲ ਹੋ ਗਏ ਇਹ ਸਰਕਾਰ ਨੂੰ ਭੰਡ ਰਹੇ ਕਿ ਸਾਨੂੰ ਪੈਸੇ ਨਹੀਂ ਆਏ, ਸਰਕਾਰਾਂ ਪੈਸੇ ਨਹੀਂ ਦਿੰਦੀਆਂ, ਗਰੰਟਾਂ ਨਹੀਂ ਆਉਂਦੀਆਂ, ਡਿਵੈਲਪਮੈਂਟ ਨਹੀਂ ਹੁੰਦਾ। ਜਦੋਂ ਸਰਕਾਰਾਂ ਪੈਸੇ ਦੇ ਰਹੀਆਂ ਨੇ ਤੇ ਉਦੋਂ ਅਸੀਂ ਆਪ ਅੱਡੀਆਂ ਚੁੱਕ ਚੁੱਕ ਕੇ ਮਤਲਬ ਇਹੋ ਜਿਹੇ ਫੈਸਲੇ ਲੈ ਰਹੇ ਹਾਂ ਜਿਹੜੇ ਕਿ ਪਰਜਾ ਲਈ, ਜਿਹੜੇ ਆਮ ਪਬਲਿਕ ਲਈ ਜਿਹੜੇ ਆ ਉਹਨਾਂ ਲਈ ਬਹੁਤ ਘਟੀਆ ਫੈਸਲੇ ਨੇ। ਮੈਂ ਕਹਿੰਦਾ ਕਿ ਇਹ ਤੋਂ ਵੱਡੀ ਕੋਈ ਨਿਖੇਧੀ ਜਾਂ ਇਹ ਤੋਂ ਵੱਡੇ ਕੋਈ ਸ਼ਰਮ ਵਾਲੀ ਗੱਲ ਨਹੀਂ ਹੋ ਸਕਦੀ ਕਿ ਤੁਸੀਂ ਮੌਜੂਦਾ ਤੁਹਾਡੀ ਆਪਣੀ ਲੋਹੀਆਂ ਦੇ ਵਿੱਚ ਇੱਕ ਸਰਕਾਰ ਹੈ, ਮਿੰਨੀ ਸਰਕਾਰ ਹੁੰਦੀ ਜਿਹੜੀ ਨਗਰ ਪੰਚਾਇਤ ਹੈ, ਉਹ ਮਿੰਨੀ ਸਰਕਾਰ ਹੋ ਤੁਸੀਂ, ਔਰ ਜੋ ਤੁਸੀਂ ਮਰਜ਼ੀ ਚਾਹੋ ਕੰਮ ਕਰਵਾ ਸਕਦੇ ਹੋ। ਔਰ ਅੱਜ ਇਸ ਤੋਂ ਵੱਡੀ ਕੋਈ ਮਿਸਾਲ ਨਹੀਂ ਕਿ ਇਹ ਕਹਿੰਦੇ ਸੀਗੇ ਕਿ ਭਗਵੰਤ ਮਾਨ ਦੀ ਸਰਕਾਰ ਸਾਨੂੰ ਕੁਝ ਨਹੀਂ ਦੇ ਰਹੀ, ਇੱਕ ਕਰੋੜ ਰੁਪਏ ਦੇ ਅਸੀਂ ਗਵਾਹ ਵਾਂ। ਸਾਰੇ ਜਿੰਨੇ ਸਾਡੇ ਸਾਥੀ ਬੈਠੇ ਨੇ ਜਾਂ ਸ਼ਹਿਰ ਵਾਸੀ ਵੀ ਮੈਂ ਕਹੂੰਗਾ ਕਿ ਉਹ ਵੀ ਗਵਾਹ ਬਣ ਜਾਣਗੇ ਇਸ ਚੀਜ਼ ਦੇ ਕਿ ਇੱਕ ਕਰੋੜ ਰੁਪਈਆ ਸ਼ਹਿਰ ਵਾਸਤੇ ਡਿਵੈਲਪਮੈਂਟ ਲਈ ਆਇਆ ਸੀ, ਜਿਹਦੇ ਲਈ ਅਸੀਂ ਬਾਰਾਂ ਜਿਹੜੇ ਨੇ ਵੱਖ-ਵੱਖ ਵਾਰਡਾਂ ਦੇ ਵਿੱਚ ਬਾਰਾਂ ਜਿਹੜੇ ਅਸੀਂ ਪਲਾਨ ਕੀਤੇ ਸੀਗੇ ਥਾਵਾਂ ਜਿਹੜੀਆਂ ਜਿੱਥੇ ਸਾਨੂੰ ਲੱਗਦਾ ਸੀ ਕਿ ਪਿਛਲੇ ਦਸ, ਪੰਦਰਾਂ, ਵੀਹ ਸਾਲਾਂ ਤੋਂ ਕਦੇ ਕੋਈ ਨਾ ਇੱਟ ਲੱਗੀ, ਨਾ ਨਾਲੀ ਬਣੀ, ਨਾ ਗਲੀ ਬਣੀ ਜਾਂ ਪੈਪ ਪੈਣ ਵਾਲੇ ਸੀਗੇ, ਤੇ ਉਹ ਅਸੀਂ ਚੀਜ਼ਾਂ ਨੂੰ ਨੋਟ ਕਰਕੇ ਅਸੀਂ ਉਹ ਬਾਰਾਂ ਜਿਹੜੇ ਆ ਕੰਮ ਜਿਹੜੇ ਪਾਏ ਸੀਗੇ।
ਆਪਣੇ ਦਾ ਪਹਿਲਾਂ।
ਤੇ ਅੱਜ ਜਿਹੜਾ ਸਾਨੂੰ ਇਹ ਮਤਲਬ ਅਸੀਂ ਤਾਂ ਸੋਚਦੇ ਸੀ ਕਿ ਇੱਥੋਂ ਖੁਸ਼ਖਬਰੀ ਮਿਲੂਗੀ, ਸਾਨੂੰ ਇੱਥੋਂ ਚੰਗਾ ਸੁਨੇਹਾ ਮਿਲੂਗਾ, ਪਰ ਜਿਹੜੀ ਸਾਨੂੰ ਖਬਰ ਮਤਲਬ ਪਹੁੰਚੀ ਆ ਕਿ ਉਹਨਾਂ ਬਾਰਾਂ ਮਤਿਆਂ ਦੇ ਵਿੱਚੋਂ ਪੰਜ ਮਤੇ ਜਿਹੜੇ ਆ ਉਹ ਖੁਦ ਐਮ ਐਲ ਏ ਸਾਹਿਬ ਨੇ ਨਾਲ ਹੋ ਕੇ ਮੌਜੂਦਾ ਪ੍ਰਧਾਨ ਜਗਜੀਤ ਸਿੰਘ ਨੋਨੀ ਦੀ ਅਗਵਾਈ ਦੇ ਵਿੱਚ ਜਿਹੜੀ ਹਾਊਸ ਦੀ ਮੀਟਿੰਗ ਹੋਈ, ਉਹਦੇ ਵਿੱਚ ਪੰਜ ਮਤੇ ਜਿਹੜੇ ਆ ਉਹ ਰੱਦ ਕਰ ਦਿੱਤੇ ਗਏ ਆ। ਇਹ ਬਹੁਤ ਹੀ ਸ਼ਰਮਸਾਰ ਗੱਲ ਹੈ ਕਿ ਤੁਸੀਂ ਜ਼ਿੰਮੇਵਾਰ ਬੰਦੇ ਹੋ ਕੇ ਔਰ ਤੁਸੀਂ ਜਦੋਂ ਕਿ ਆਪਾਂ ਆਪਾਂ ਤਾਂ ਇਹ ਕਹਿੰਦੇ ਹਮੇਸ਼ਾ ਕਿ ਅਸੀਂ ਸ਼ਹਿਰ ਲਈ, ਆਪਣੇ ਸ਼ਹਿਰ ਲਈ, ਆਪਣੇ ਪਿੰਡ ਲਈ, ਆਪਣੇ ਮੁਹੱਲੇ ਲਈ ਅਸੀਂ ਸਾਰੇ ਹੀ ਸਾਂਝੇ ਹਾਂ, ਅਸੀਂ ਪੱਬਾ ਭਾਰ ਹੋਏ ਹਾਂ ਕਿ ਅਸੀਂ ਆਪਣੇ ਸ਼ਹਿਰ ਦਾ ਰਲ ਮਿਲ ਕੇ ਵਿਕਾਸ ਕਰਨਾ। ਕੀ ਇਹਨੂੰ ਰਲਣਾ ਮਿਲਣਾ ਸੋਚਦੇ ਹੋ?
ਇਹੋ ਜਿਹੀ ਸੋਚ, ਘਟੀਆ ਸੋਚ ਜਿਹੜੀ ਆ, ਉਹ ਪਹਿਲਾਂ ਵੀ ਜਿਹੜੇ ਸ਼ਹਿਰ ਵਾਸੀ ਭੁਗਤਦੇ ਆ ਰਹੇ ਨੇ। ਇਹਨਾਂ ਦੀਆਂ ਕੋਝੀਆਂ ਹਰਕਤਾਂ, ਕੋਝੀਆਂ ਮਾੜੀਆਂ ਘਟੀਆ ਸੋਚਾਂ ਦਾ ਕਰਕੇ ਸ਼ਹਿਰ ਦਾ ਡਿਵੈਲਪ ਵਿਕਾਸ ਨਹੀਂ ਹੋਇਆ ਹੁਣ ਤੱਕ। ਤੇ ਅੱਜ ਫਿਰ ਇਹਨਾਂ ਨੇ ਇਹ ਜਿਹੜੇ ਪੰਜ ਕੰਮ ਰੋਕ ਕੇ, ਜਿਹਦੇ 'ਚ ਮੈਂ ਦੱਸ ਰਿਹਾ ਕਿ ਮੇਰੇ ਵਾਰਡ ਦੀ ਜਿਹੜੀ ਗਲੀ ਹੈ ਉਹਦਾ ਕੰਮ ਰੋਕਿਆ ਗਿਆ, ਜਿਹੜਾ ਤਕਰੀਬਨ ਤਕਰੀਬਨ ਸਾਢੇ ਅੱਠ ਲੱਖ ਦਾ। ਦੂਜਾ ਜਿਹੜਾ ਕੰਮ ਸੀਗਾ ਸਿਵਿਆਂ ਦਾ, ਜਿਹੜੇ ਕਿ ਹੈਗੇ ਨੇ ਬਸੰਤ ਕਲੋਨੀ ਦੇ ਸ਼ਮਸ਼ਾਨ ਘਾਟ, ਉਹਨੂੰ ਆਪਾਂ ਨਗਰ ਕੌਂਸਲ ਦੇ ਦਫ਼ਤਰ ਦੇ ਨਾਲ ਦੀ ਜਿਹੜਾ ਇਹ ਪੱਕਾ ਕਰਨ ਦਾ ਸੋਚਦੇ ਸੀ ਕਿ ਅੱਧਾ ਸ਼ਹਿਰ ਇਸ ਪਾਸਿਓਂ ਜਿਹੜਾ ਵਾ ਉਹ ਜਦੋਂ ਵੀ ਸਾਡਾ ਆਖਰੀ ਸਮਾਂ ਹੁੰਦਾ ਹੈ, ਡੈੱਡ ਬੋਡੀ ਲੈ ਕੇ ਜਾਂਦੇ ਆ ਤੇ ਇੱਧਰ ਦੀ ਬਹੁਤ ਵੱਡੀ ਪਰੇਸ਼ਾਨੀ ਆਉਂਦੀ, ਕੱਚਾ ਰਸਤਾ, ਤੇ ਨਾਲ ਸਾਡੇ ਉੱਥੇ ਪੰਡਤਾਂ ਦੇ ਜਠੇਰੇ ਵੀ ਆ। ਅਸੀਂ ਉਹਨਾਂ ਦੋਨਾਂ ਧਾਰਮਿਕ ਜਗ੍ਹਾ ਹੀ ਕਵਾਂਗੇ ਕਿ ਸ਼ਮਸ਼ਾਨ ਘਾਟ ਵੀ ਧਾਰਮਿਕ ਜਗ੍ਹਾ ਜਿੱਥੇ ਸਾਡੇ ਨਿਬੇੜੇ ਹੁੰਦੇ ਨੇ ਜਾ ਕੇ, ਜਿੱਥੇ ਸਾਡੀ ਉਹ ਚੁਰਾਸੀ ਲੱਖ ਜੂਨ ਘੱਟ ਹੁੰਦੀ ਆ, ਤੇ ਜਿਹੜੇ ਜਠੇਰੇ ਨੇ ਉਹਨਾਂ ਨੂੰ ਅਸੀਂ ਪੂਜਦੇ ਹਾਂ, ਬੜੇ ਸਤਿਕਾਰਯੋਗ ਹੁੰਦੇ ਨੇ। ਉਹ ਜਿਹੜੇ ਨੇ ਮਤੇ ਰੱਦ ਕੀਤੇ, ਤਕਰੀਬਨ ਉਹ ਸਾਢੇ ਚੌਵੀ ਲੱਖ ਦਾ ਉਹ ਜਿਹੜਾ ਮਤਾ ਸੀਗਾ ਉਹ ਕੈਂਸਲ ਕੀਤਾ ਇਹਨਾਂ ਨੇ। ਫਿਰ ਜਿਹੜਾ ਅਸੀਂ ਇੱਕ ਮੁਸਤਾਬਾਦ ਦੇ ਵਿੱਚ ਜਿਹੜਾ ਅਮਨ ਜੱਸਲ ਤਿੰਨ ਨੰਬਰ ਵਾਰਡ ਹੈ, ਉਸ ਵਾਰਡ ਦੇ ਵਿੱਚ ਵੀ ਅਸੀਂ ਇੱਕ ਜਿਹੜੇ ਲੋਕ ਮੁਹੱਲੇ ਦੇ ਬੜੇ ਪਰੇਸ਼ਾਨ ਨੇ ਕਿ ਉੱਥੇ ਇੱਕ ਸਵੀਟ ਸ਼ਾਪ ਦੀ ਜਿਹੜੀ ਆ ਉਹ ਗੰਦਗੀ ਜਿਹੜੀ ਆ ਨਾਲੀ ਦੇ ਥਰੂ ਸਾਰੇ ਮੁਹੱਲੇ ਨੂੰ ਬਦਬੂਦਾਰ ਬਣਾਉਂਦੀ ਸੀ।
ਐਮ ਸੀ ਕੋਲ।
ਅਸੀਂ ਉੱਥੇ ਵੀ ਪਾਈਪ ਦਾ ਰੱਖਿਆ ਸੀ ਪ੍ਰੋਗਰਾਮ ਵੀ ਪਾਈਪ ਪਾ ਕੇ ਤੇ ਅਸੀਂ ਉਹ ਚੀਜ਼ ਨੂੰ ਰੋਕਾਂਗੇ, ਕੰਟਰੋਲ ਕਰਾਂਗੇ। ਉਹ ਵੀ ਜਿਹੜਾ ਇਹਨਾਂ ਨੇ ਮਤਾ ਰੱਦ ਕਰ ਦਿੱਤਾ ਹੈ। ਫਿਰ ਜਿਹੜਾ ਵਾ ਉਹ ਰਿੰਕੂ ਸੁਨਿਆਰਾ ਅਰੋੜਾ ਮੁਹੱਲਾ ਜਿਹੜਾ ਸਾਰਾ ਜਿਹੜਾ ਪ੍ਰਧਾਨ ਜੀ ਉਹਨਾਂ ਨੇ ਦੱਸਿਆ ਕਿ ਇਹਨਾਂ ਦੇ ਵਾਰਡ ਦੇ ਵਿੱਚ ਆਉਂਦਾ ਵਾ, ਉਸ ਮੁਹੱਲੇ ਦੇ ਵਿੱਚ ਗਲੀ ਦੀ ਤੇ ਨਾਲੀਆਂ ਦੀ ਬਹੁਤ ਖਸਤਾ ਹਾਲਤ ਸੀਗੀ। ਉਹ ਸਾਰੀ ਜਿਹੜੀ ਆ ਉਹ ਵੀ ਗਲੀ ਨਾਲੀ ਜਿਹੜੀ ਆ ਰੋਕ ਦਿੱਤੀ ਗਈ, ਤਕਰੀਬਨ ਉਹ ਵੀ ਸਵਾ ਕੁ ਨੌ ਲੱਖ ਰੁਪਏ ਦਾ ਪ੍ਰੋਜੈਕਟ ਸੀ। ਔਰ ਸਭ ਤੋਂ ਜਿਹੜੀ ਮੈਂ ਕਹਾਂਗਾ ਕਿ ਸਭ ਤੋਂ ਘਟੀਆ ਜਿਹੜੀ ਸੋਚ ਉਹ ਇਹਨਾਂ ਨੇ ਦਰਸਾਈ ਹੈ ਕਿ ਗੀਤਾ ਭਵਨ ਸਤਿਕਾਰਯੋਗ, ਜਿੱਥੇ ਅਸੀਂ ਜਾ ਕੇ ਨਤਮਸਤਕ ਹੁੰਦੇ ਹਾਂ, ਜਿੱਥੋਂ ਅਸੀਂ ਜਾ ਕੇ ਮੰਗਣਾ ਹੈ, ਅਸੀਂ ਉਸ ਭਵਨ ਨੂੰ ਜਿਹੜਾ ਵਾ ਪੱਕਾ ਰਸਤਾ ਕਰਨ ਦਾ ਉਹ ਜਿਹੜਾ ਅਸੀਂ ਪ੍ਰੋਜੈਕਟ ਬਣਾਇਆ ਸੀਗਾ, ਉਹ ਵੀ ਇਹਨਾਂ ਨੇ ਉਹ ਮਤਾ ਵੀ ਜਿਹੜਾ ਰੱਦ ਕਰ ਦਿੱਤਾ ਹੈ। ਸੋ ਇੰਨੀ ਸੋੜੀ ਸੋਚ, ਇੰਨੀ ਘਟੀਆ ਸੋਚ ਹੈ, ਇਹਨੂੰ ਅੱਜ ਸ਼ਹਿਰ ਵਾਸੀਆਂ ਨੇ ਦੇਖ ਹੀ ਲਿਆ ਕਿ ਜਿਹੜੀ ਇਹ ਨਗਰ ਕੌਂਸਲ ਹੈ ਉਹ ਸ਼ਹਿਰ ਦੇ ਲਈ ਕਿੰਨੀ ਕੁ ਚਿੰਤਿਤ ਆ। ਔਰ ਫਿਰ ਜੇ ਬੜੀ ਹਾਸੋਹੀਣੀ ਜਿਹੜੀ ਗੱਲ ਹੈ ਕਿ ਤੁਸੀਂ ਲੋਕਾਂ ਦੇ ਚੁਣੇ ਹੋਏ ਹੋ ਅਤੇ ਜਦੋਂ ਤੁਸੀਂ ਲੋਕ ਤੁਹਾਡੇ ਕੋਲ ਕੋਈ ਚੀਜ਼ਾਂ ਦਰੁਸਤ ਕਰਵਾਉਣ ਲਈ ਪਹੁੰਚਦੇ ਨੇ, ਠੀਕ ਹੈ, ਤੇ ਤੁਸੀਂ ਉਹਨਾਂ ਤੇ ਵੀ ਸਾਈਨ ਨਹੀਂ ਕਰਦੇ, ਉਹਨਾਂ ਦੀਆਂ ਐਪਲੀਕੇਸ਼ਨਾਂ ਤੇ ਸਾਈਨ ਨਹੀਂ ਕਰਦੇ। ਸਾਡੇ ਕੋਲ ਮੈਨੂੰ ਲੱਗਦਾ ਵੀ ਇੱਕੋ ਹੀ ਇੱਕ ਸਾਡੇ ਕੋਲ ਐਮ ਸੀ, ਦੋ ਐਮ ਸੀ ਹੁੰਦੇ ਸੀ ਅਸੀਂ ਗਿਣਦੇ ਸੀ, ਮਨਜੀਤ ਸਿੰਘ, ਉਹ ਸਾਨੂੰ ਸਦੀਵੀ ਵਿਛੋੜਾ ਦੇ ਚੁੱਕੇ ਆ। ਉਹਨਾਂ ਦੇ ਨਾਲ ਸਾਡੇ ਸਹਿਯੋਗੀ ਜਿਹੜੇ ਬਲਵਿੰਦਰ ਸਿੰਘ ਟਿੱਡੂ, ਇਹਨਾਂ ਦੇ ਪਰਿਵਾਰਕ ਮੈਂਬਰਾਂ ਚੋਂ ਜਿਹੜੇ ਐਮ ਸੀ ਨੇ ਰੇਖਾ ਰਾਣੀ ਜੀ। ਹੁਣ ਸਾਡੇ ਕੋਲ ਸ਼ਹਿਰ ਵਾਸੀਆਂ ਕੋਲ ਬਾਲ ਲਾ ਕੇ ਉਹੀ ਇੱਕ ਐਮ ਸੀ ਬਚਿਆ ਜਿਹੜਾ ਜਦੋਂ ਤੁਸੀਂ ਮਰਜ਼ੀ ਉਹਨਾਂ ਦੇ ਘਰੇ ਜਾਓ, ਸਾਈਨ ਕਰਵਾਓ, ਉਹ ਤਸਦੀਕ ਕਰਦੇ ਨੇ ਬਿਨਾਂ ਕੋਈ ਪੁੱਛ ਦੱਸਦੇ ਕਿ ਬਿਨਾਂ ਕਿਸੇ ਭੇਦਭਾਵ ਤੋਂ। ਇਹ ਹੁੰਦੀ ਹੈ ਰਾਜਨੀਤੀ, ਇਹ ਹੁੰਦੀ ਸਿਆਸਤ, ਇਹ ਹੁੰਦਾ ਡਿਵੈਲਪਮੈਂਟ। ਸੋ ਮੈਂ ਇਹਨਾਂ ਸਾਰੀਆਂ ਗੱਲਾਂ ਦਾ ਵਿਰੋਧ ਕਰਦੇ ਅਸੀਂ ਆਮ ਆਦਮੀ ਪਾਰਟੀ ਸਾਡੀ ਲੋਹੀਆਂ ਦੀ ਸਾਰੀ ਟੀਮ ਜਿਹੜੀ ਹੈ ਉਹ ਅੱਜ ਦੇ ਹਾਊਸ ਦੀ ਇਸ ਮੀਟਿੰਗ ਦੇ ਜਿਹੜੇ ਮਤੇ ਕੈਂਸਲ ਕੀਤੇ ਗਏ ਉਹਨਾਂ ਅਸੀਂ ਸਖਤ ਸ਼ਬਦਾਂ ਦੇ ਵਿੱਚ ਵਿਰੋਧ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।